ਹਿੰਦੂ ਧਰਮ ਦੀ ਰਾਖੀ ਲਈ ਸਤਿਗੁਰੂ ਜੀ ਨੇ ਸ਼ਹੀਦੀ ਦਿੱਤੀ ਹੈ। ਤਿੰਨ ਸਿੱਖ ਸਨ ਮਹਾਰਾਜ ਦੇ ਨਾਲ, ਉਹਨਾਂ ਤਿੰਨਾਂ ਦਾ ਵੀ ਸ਼ਹੀਦੀ ਦਿਹਾੜਾ ਸਾਢੇ ਤਿੰਨ ਸੌ ਸਾਲਾ ਹੈ। ਭਾਈ ਦਿਆਲਾ ਜੀ, ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ। ਮੈਂ ਲੰਮਾ ਇਤਿਹਾਸ ਨਹੀਂ ਸੁਣਾ ਸਕਦਾ, ਸਮੇਂ ਵਿੱਚ ਰਹਿ ਕੇ ਗੱਲ ਕਰਾਂਗਾ। ਸਿੱਧਾ ਦਿੱਲੀ ਦੀ ਧਰਤੀ ਤੇ ਤੁਹਾਨੂੰ ਲੈ ਚੱਲਦਾ। ਗੁਰਮੁਖੋ, ਤਿੰਨ ਸਵਾਲ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਅੱਗੇ ਕੀਤੇ ਸਨ। ਹਰ ਸਿੱਖ ਨੂੰ ਉਹਨਾਂ ਤਿੰਨਾਂ ਸਵਾਲਾਂ ਦਾ ਪਤਾ ਹੋਣਾ ਚਾਹੀਦਾ। ਇੱਕ ਪਹਿਲਾ ਸਵਾਲ ਸੀ, ਮੁਸਲਮਾਨ ਬਣੋ, ਆਪਣਾ ਧਰਮ ਛੱਡ ਦਿਓ। ਦੂਜਾ ਸਵਾਲ ਸੀ, ਕਰਾਮਾਤ ਵਿਖਾ ਦਿਓ, ਤੇ ਜੇ ਕਰਾਮਾਤ ਨਹੀਂ ਵਿਖਾਉਣੀ ਤੇ ਤੀਜਾ ਸਵਾਲ ਸੀ ਫਿਰ ਮਰਨ ਨੂੰ ਤਿਆਰ ਹੋ ਜਾਓ। ਧਰਮ ਪਰਮਾਤਮਾ ਨੇ ਬਖਸ਼ਿਸ਼ ਕੀਤਾ ਹੈ। ਧਰਮ ਦਾ ਮਤਲਬ ਹੁੰਦਾ ਇੱਕ ਨਿਯਮ। ਜੇ ਕੋਈ ਸਾਨੂੰ ਪੁੱਛੇ ਧਰਮ ਕਿਹਨੂੰ ਕਹਿੰਦੇ ਆ, ਧਰਮ ਦਾ ਮਤਲਬ ਹੀ ਹੈ ਇੱਕ ਨਿਯਮ, ਇੱਕ ਪਵਿੱਤਰ ਨਿਯਮ। ਸਿੱਖੀ ਵਿੱਚ ਰਹਿੰਦੇ ਆ, ਜੇ ਅਸੀਂ ਸਿੱਖੀ ਦੇ ਨਿਯਮਾਂ ਦੇ ਵਿੱਚ ਹਾਂ, ਸਾਧ ਸੰਗਤ ਜੀ, ਅਸੀਂ ਸਿੱਖੀ ਧਰਮ ਦੇ ਵਿੱਚ ਹਾਂ, ਜਿਹੜੇ ਗੁਰੂ ਨੇ ਨਿਯਮ ਦਿੱਤੇ ਆ। ਗੁਰੂ ਦਾ ਪਹਿਲਾ ਨਿਯਮ ਹੈ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ। ਪ੍ਰਥਮ ਰਹਿਤ ਯੈ ਜਾਨ, ਖੰਡੇ ਕੀ ਪਾਹੁਲ ਛਕੇ। ਇਹ ਧਰਮ ਹੈ ਸਾਡਾ, ਇਹ ਗੁਰੂ ਦਾ ਹੁਕਮ ਹੈ। ਮਹਾਰਾਜ ਨੇ ਰਿਕੁਐਸਟ ਨਹੀਂ ਕੀਤੀ, ਬੇਨਤੀ ਨਹੀਂ ਕੀਤੀ। ਹਰ ਇੱਕ ਬੰਦੇ ਨੂੰ ਆਪਣਾ ਆਪਣਾ ਧਰਮ ਜਿਹੜਾ ਹੈ ਉਹ ਸਾਧ ਸੰਗਤ ਜੀ ਪਿਆਰਾ ਹੁੰਦਾ। ਜਦੋਂ ਗੁਰੂ ਨਾਨਕ ਦੇਵ ਜੀ ਸਿੱਧਾਂ ਦੇ ਕੋਲ ਗਏ ਨਾ, ਸਿੱਧਾਂ ਨੇ ਵੀ ਗੁਰੂ ਨਾਨਕ ਸਾਹਿਬ ਨੂੰ ਸਿੱਧ ਬਣਨ ਲਈ ਕਿਹਾ ਸੀ। ਉਹ ਕਹਿੰਦੇ ਸੀ ਸਿੱਧ ਬਣ ਜਾਓ, ਕਿਉਂਕਿ ਜੇ ਗੁਰੂ ਨਾਨਕ ਸਿੱਧ ਬਣ ਗਏ, ਜੋਗੀਆਂ ਦੇ ਪੰਥ ਚ ਆ ਗਏ, ਤੇ ਸਾਰੇ ਲੋਕ ਹੀ ਸਿੱਧ ਜੋਗੀ ਬਣ ਜਾਣਗੇ। ਸਿੱਧੀ ਮਨੀ ਵਿਚਾਰਿਆ, ਕਿਵੇਂ ਦਰਸ਼ਨ ਇਹ ਲੇਵੇ ਬਾਲਾ। ਇਹ ਕਿਵੇਂ ਸਾਡੇ ਧਰਮ ਵਿੱਚ ਆਵੇ। ਔਰੰਗਾ, ਜਿਹਨੂੰ ਔਰੰਗਜ਼ੇਬ ਕਹਿੰਦੇ ਆ, ਉਹਨੇ ਤਹੱਈਆ ਕੀਤਾ ਸੀ ਵੀ ਲਗਭਗ ਸਵਾ ਮਣ ਜਨੇਊ ਰੋਜ਼ ਦਾ ਤੋਲਦਾ ਹੁੰਦਾ ਸੀ, ਲੋਕਾਂ ਦਾ ਲਵਾ ਕੇ ਤੇ ਫਿਰ ਰੋਟੀ ਖਾਂਦਾ ਸੀ। ਸਵਾ ਮਣ ਜਨੇਊ ਬਹੁਤ ਹੁੰਦਾ ਸਾਧ ਸੰਗਤ।
ਇਸ ਜਨੇਊ ਵਾਸਤੇ ਉਹਨੇ ਕਿਹਾ ਸੀ ਪਹਿਲਾਂ ਤਾਂ ਪੈਸੇ ਦੇ ਦਿਓ, ਪਹਿਲਾਂ ਡਰਾਓ, ਜੇ ਡਰਿਆਂ ਕੋਈ ਜਨੇਊ ਨਹੀਂ ਲਾਹੁੰਦਾ ਪੈਸੇ ਦੇ ਦਿਓ, ਜੇ ਪੈਸੇ ਲੈ ਕੇ ਜਨੇਊ ਨਹੀਂ ਲਾਹੁੰਦਾ ਤੇ ਫਿਰ ਜਨੇਊ ਜਿਹੜਾ ਬੰਦੇ ਨੂੰ ਮਾਰ ਕੇ ਲਾਹ ਦਿਓ। ਬੜਾ ਔਖਾ ਸਮਾਂ ਸੀ ਸਾਧ ਸੰਗਤ ਜੀ। ਆਪਣੀ ਮਰਜ਼ੀ ਦੇ ਨਾਲ ਬੰਦਾ ਪਾਠ ਪੂਜਾ ਵੀ ਨਹੀਂ ਸੀ ਕਰ ਸਕਦਾ। ਹੁਣ ਦੀਵਾਲੀ ਹੈ, ਹਿੰਦੂ ਵੀਰਾਂ ਨੇ ਲక్ష్ਮੀ ਮਾਤਾ ਦੀ ਪੂਜਾ ਕਰਨੀ ਹੈ, ਰਾਤ ਘਰ 'ਚ ਦੀਵੇ ਬਾਲਣੇ ਹੈ, ਪਰ ਚੇਤਾ ਰੱਖਿਓ ਇਹ ਘਰ ਘਰ ਵਿੱਚ ਹਿੰਦੂ ਵੀਰਾਂ ਦੇ ਲక్ష్ਮੀ ਦੇਵੀ ਦੀ ਪੂਜਾ ਹੋ ਰਹੀ ਹੈ, ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਕਰਕੇ ਹੋ ਰਹੀ ਹੈ। ਜੇ ਗੁਰੂ ਤੇਗ ਬਹਾਦਰ ਸਾਹਿਬ ਸ਼ਹੀਦੀ ਨਾ ਦਿੰਦੇ, ਸਾਧ ਸੰਗਤ ਜੀ, ਆ ਲక్ష్ਮੀ ਦੇਵੀ ਦੀ ਪੂਜਾ ਨਹੀਂ ਸੀ ਹੋਣੀ, ਮੈਨੂੰ ਮਾਫ ਕਰ ਦਿਓ। ਜਦੋਂ ਅਸੀਂ ਆਏ ਨਾ, ਗੱਡੀ 'ਚੋਂ ਉਤਰੇ ਤੇ ਬਾਹਰ ਦੁਕਾਨਾਂ ਲੱਗੀਆਂ ਨੇ, ਉੱਥੇ ਪੋਸਟਰ ਫੋਟੋਆਂ ਵੀ ਵਿਕ ਰਹੀਆਂ ਨੇ ਤੇ ਲక్ష్ਮੀ ਦੇਵੀ ਦਾ ਕੈਲੰਡਰ ਲੱਗਾ ਸੀ ਵਿਕਣ ਵਾਸਤੇ। ਮੇਰੇ ਮਨ ਵਿੱਚ ਉਸੇ ਵੇਲੇ ਇਹ ਗੱਲ ਆਈ ਵੀ ਇਹ ਤਾਂ ਵਿਕ ਰਿਹਾ ਜੇ ਗੁਰੂ ਤੇਗ ਬਹਾਦਰ ਨੇ ਸ਼ਹੀਦੀ ਦਿੱਤੀ ਹੈ। ਇੱਕ ਵਿਦਵਾਨ ਨੇ ਬੜੇ ਪਿਆਰੇ ਬੋਲ ਲਿਖੇ ਆ, ਉਹ ਕਹਿੰਦੇ ਹਿੰਦੂ ਵੀਰੋ, ਮੰਦਰਾਂ ਦੇ ਵਿੱਚ ਦੀਵੇ ਬਲ ਰਹੇ ਆ, ਜੋਤਾਂ ਬਲ ਰਹੀਆਂ ਨੇ, ਉਹ ਜੋਤਾਂ ਵਿੱਚ ਜਿਹੜਾ ਤੇਲ ਹੈ ਇਹ ਤੇਲ ਨਹੀਂ, ਇਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਖੂਨ ਬਲ ਰਿਹਾ। ਕਿਉਂਕਿ ਜੇ ਮਹਾਰਾਜ ਸ਼ਹੀਦੀ ਨਾ ਦਿੰਦੇ, ਸਾਧ ਸੰਗਤ ਜੀ, ਇਸ ਦੇਸ਼ ਵਿੱਚ ਆ ਦੀਵਾਲੀ ਵਰਗਾ ਤਿਉਹਾਰ ਵੀ ਨਹੀਂ ਸੀ ਹੋਣਾ, ਨਹੀਂ ਸੀ ਹੋਣਾ, ਦੀਵਾਲੇ ਨਹੀਂ ਸੀ ਹੋਣੇ, ਕੁਝ ਨਹੀਂ ਸੀ ਹੋਣਾ। ਮਹਾਰਾਜ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਨੂੰ ਔਰੰਗਜ਼ੇਬ ਕਹਿੰਦਾ, ਤਿੰਨ ਗੱਲਾਂ ਮੰਨ ਲਓ, ਮੁਸਲਮਾਨ ਹੋ ਜਾਓ, ਜਾਂ ਕਰਾਮਾਤ ਵਿਖਾ ਦਿਓ, ਤੇ ਜਾਂ ਫਿਰ ਮਰਨ ਨੂੰ ਤਿਆਰ ਹੋ ਜਾਓ। ਗੁਰੂ ਤੇਗ ਬਹਾਦਰ ਸਾਹਿਬ ਕਹਿਣ ਲੱਗੇ ਕੁਝ ਵੀ ਕਰ ਲਈਏ ਅਸੀਂ ਧਰਮ ਨਹੀਂ ਛੱਡ ਸਕਦੇ। ਅੱਜ ਗੁਰੂ ਘਰ ਦੇ ਵਾਰਸ ਪੈਸਿਆਂ ਦੀ ਖਾਤਰ ਸਾਧ ਸੰਗਤ ਜੀ ਦੂਜੇ ਧਰਮਾਂ ਵਿੱਚ ਜਾਂਦੇ ਵੇਖੇ ਗਏ ਆ, ਪੈਸਿਆਂ ਦੀ ਖਾਤਰ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸਤਿਗੁਰਾਂ ਨੂੰ ਸਵਾਲ ਕੀਤੇ, ਮਹਾਰਾਜ ਨੇ ਜਵਾਬ ਦਿੱਤੇ। ਗੁਰੂ ਤੇਗ ਬਹਾਦਰ ਨੂੰ ਡਰਾਉਣ ਵਾਸਤੇ ਮਹਾਰਾਜ ਦੇ ਨਾਲ ਆਏ ਤਿੰਨ ਸਿੰਘ ਸਿੱਖ, ਉਹਨਾਂ ਨੂੰ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਗਈ, ਸ਼ਹੀਦ ਕੀਤਾ। ਸਭ ਤੋਂ ਪਹਿਲੀ ਜਿਹੜੀ ਸ਼ਹੀਦੀ ਹੈ ਚਾਂਦਨੀ ਚੌਂਕ ਦੇ ਵਿੱਚ, ਉਹ ਬਾਬਾ ਸਤੀ ਦਾਸ ਜੀ ਦੀ ਸਾਧ ਸੰਗਤ, ਵਾਹਿਗੁਰੂ ਬਾਬਾ ਮਤੀ ਦਾਸ ਜੀ ਦੀ। ਸਤੀ ਦਾਸ ਤੇ ਮਤੀ ਦਾਸ ਦੋਵੇਂ ਸਕੇ ਭਰਾ ਨੇ, ਬਜ਼ੁਰਗ ਨੇ। ਭਾਈ ਮਤੀ ਦਾਸ ਨੂੰ ਇਹ ਗੱਲ ਕਿਹਾ ਸੀ ਵੀ ਵੇਖ ਲੈ, ਅਜੇ ਵੀ ਸਮਾਂ ਹੈ, ਧਰਮ ਛੱਡ ਦੇ, ਗੁਰੂ ਵੱਲ ਪਿੱਠ ਕਰ ਲੈ, ਤੈਨੂੰ ਦੁਨੀਆ ਦੇ ਸੁੱਖ ਸਹੂਲਤਾਂ ਦਿਆਂਗੇ, ਪਦਾਰਥ ਦਿਆਂਗੇ, ਕਮੀ ਨਹੀਂ ਰਹੇਗੀ। ਤੇ ਬਾਬੇ ਸਤੀ ਦਾਸ ਨੇ ਕਿਹਾ ਵੀ ਜੇ ਮੈਂ ਤੁਹਾਡੀ ਗੱਲ ਨਹੀਂ ਮੰਨਦਾ, ਵਾਹਿਗੁਰੂ ਬਾਬਾ ਮਤੀ ਦਾਸ ਨੇ, ਤੇ ਕੀ ਕਰੋਗੇ? ਤੇ ਫਤਵਾ ਜਾਰੀ ਇਹ ਕੀਤਾ ਵੀ ਇਸ ਸਿੱਖ ਦੇ ਸਿਰ ਦਾ ਵਾਲਾਂ ਦਾ ਚੀਰ ਕੱਢ ਕੇ ਇਹਦੇ ਸਿਰ ਦੇ ਉੱਤੇ ਆਰਾ ਰੱਖਿਆ ਜਾਏਗਾ ਤੇ ਜਿਉਂਦੇ ਦੇ ਦੇ ਸਰੀਰ ਨੂੰ ਦੋ ਟੋਟਿਆਂ ਦੇ ਵਿੱਚ ਬਦਲ ਦਿੱਤਾ ਜਾਏਗਾ।